ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਮੋਸਟ ਇੰਪੋਰਟੈਂਟ ਇੰਡੀਅਨ ਜੀਕੇ ਨਾਲ ਰਿਲੇਟਡ ਐਮਸੀਕਿਊ, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਕਰਦੇ ਹਾਂ ਵੀਡੀਓ ਸਟਾਰਟ। ਫਰਸਟ ਕੁਐਸਚਨ ਹੈ, ਅਬੁਲ ਫਜ਼ਲ ਕਿਸ ਦੇ ਦਰਬਾਰ ਵਿੱਚ ਸੀ? ਜੋ ਅਬੁਲ ਫਜ਼ਲ ਸੀ, ਇਹ ਕਿਸ ਦੇ ਦਰਬਾਰ ਦੇ ਵਿੱਚ ਸੀ? ਇਹ ਸੀ ਆਪਸ਼ਨ ਨੰਬਰ ਸੀ, ਅਕਬਰ ਦੇ ਦਰਬਾਰ ਵਿੱਚ। ਅਕਬਰ ਦੇ ਦਰਬਾਰ ਦੇ ਵਿੱਚ ਜੋ ਨੌ ਰਤਨ ਸੀ, ਉਹਨਾਂ ਵਿੱਚੋਂ ਇੱਕ ਸੀ ਅਬੁਲ ਫਜ਼ਲ। ਨੌ ਰਤਨ ਕਿਹੜੇ ਕਿਹੜੇ ਸੀ? ਬੀਰਬਲ, ਮਾਨ ਸਿੰਘ, ਫੈਜ਼ੀ, ਟੋਡਰਮਲ, ਅਬਦੁਰ ਰਹੀਮ ਖਾਨ ਖਾਂ, ਅਬੁਲ ਫਜ਼ਲ, ਤਾਨਸੇਨ, ਭਗਵਾਨ ਦਾਸ ਤੇ ਮੁੱਲਾ ਦੋ ਪਿਆਜ਼ਾ। ਨੈਕਸਟ ਹੈ, ਟੋਡਰਮਲ ਦੀ ਮੁੱਖ ਉਪਲਬਧੀ ਕਿਸ ਖੇਤਰ ਵਿੱਚ ਸੀ? ਜੋ ਟੋਡਰਮਲ ਹੈ, ਇਸ ਦੀ ਮੁੱਖ ਉਪਲਬਧੀ ਸੀ ਰਾਜਸਵ ਪ੍ਰਸ਼ਾਸਨ ਦੇ ਵਿੱਚ। Option number A is the right answer ਹੈ। ਜਿਹੜੀਆਂ ਅਕਬਰ ਹੈ ਜੋ, ਇਸਨੇ ਜਿੰਨੇ ਵੀ ਮਤਲਬ ਕਿ ਭੂਮੀ ਦੇ ਨਾਲ ਸੰਬੰਧਿਤ ਜੋ ਆਪਾਂ ਕਹੀਏ ਵੀ ਸ਼ੁਰੂ ਕੀਤੇ ਸੀ ਕੰਮ, ਉਹ ਸਾਰੇ ਟੋਡਰਮਲ ਦੀ ਸਹਾਇਤਾ ਦੇ ਨਾਲ ਹੀ ਕੀਤੇ ਸਨ। ਨੈਕਸਟ ਹੈ, ਗੁਲਾਬ ਦੇ ਇੱਤਰ ਦਾ ਅਵਿਸ਼ਕਾਰ ਕਿਸਨੇ ਕੀਤਾ? ਗੁਲਾਬ ਦੇ ਇੱਤਰ ਦਾ ਅਵਿਸ਼ਕਾਰ ਕੀਤਾ ਸੀ ਅਸਮਤ ਬੇਗਮ ਨੇ। Option number A is the right answer ਹੈ। ਨੈਕਸਟ ਹੈ, ਕੋਹੀਨੂਰ ਹੀਰਾ ਕਿਸ ਖਾਨ ਵਿੱਚ ਮਿਲਿਆ? ਜੋ ਕੋਹੀਨੂਰ ਹੀਰਾ ਹੈ, ਇਹ ਗੋਲਕੁੰਡਾ ਦੇ ਖਾਨਾਂ ਦੇ ਵਿੱਚੋਂ ਮਿਲਿਆ ਸੀ। Option number B is the right answer ਹੈ। ਫਰੈਂਡਸ, ਪੁਰਾਣੀਆਂ ਜੋ ਵੀਡੀਓ ਨਿਊਜ਼ ਦੇ ਵਿੱਚ ਮੈਂਨੇ ਤੁਹਾਨੂੰ ਕੋਹੀਨੂਰ ਹੀਰੇ ਵਾਸਤੇ ਡਿਟੇਲ ਦੇ ਵਿੱਚ ਦੱਸਿਆ ਹੋਇਆ ਵੀ ਇਹ ਗੋਲਕੁੰਡਾ ਦੇ ਖਾਨਾਂ ਦੇ ਵਿੱਚ ਮਿਲਿਆ ਸੀ। ਇਹ ਔਰੰਗਜ਼ੇਬ ਦੇ ਕੋਲੇ ਵੀ ਰਿਹਾ, ਮਹਾਰਾਜਾ ਰਣਜੀਤ ਸਿੰਘ ਦੇ ਕੋਲੇ ਵੀ ਰਿਹਾ ਸੀ ਤੇ ਇਹ ਹੁਣ ਹੈ ਕਿੱਥੇ? ਹੁਣ ਇਹ ਇੰਗਲੈਂਡ ਦੀ ਮਹਾਰਾਣੀ ਹੈ ਜੋ ਉਸਦੇ ਜੋ ਉਸਦਾ ਤਾਜ ਹੈ, ਉਸਦੇ ਵਿੱਚ ਹੈ। ਨੈਕਸਟ ਹੈ, ਅਕਬਰ ਨੇ ਨਵੇਂ ਕੈਲੰਡਰ ਇਲਾਹੀ ਸੰਬਤ ਦਾ ਪ੍ਰਚਲਨ ਕਦੋਂ ਕੀਤਾ? ਜੋ ਅਕਬਰ ਨੇ ਨਵੇਂ ਕੈਲੰਡਰ ਦਾ ਪ੍ਰਚਲਨ ਕੀਤਾ ਸੀ, ਉਹ ਕੀਤਾ ਸੀ ਆਪਸ਼ਨ ਨੰਬਰ ਡੀ, ਉੱਨੀ ਸੌ ਤਿਰਾਸੀ ਈਸਵੀ ਦੇ ਵਿੱਚ। ਅਕਬਰ ਨੇ ਪੰਦਰਾਂ ਸੌ ਛਪੰਜਾ ਈਸਵੀ ਤੋਂ ਲੈ ਕੇ ਸੋਲਾਂ ਸੌ ਪੰਜ ਈਸਵੀ ਤੱਕ ਰਾਜ ਕੀਤਾ ਸੀ। ਨੈਕਸਟ ਹੈ, ਜਹਾਂਗੀਰ ਦੇ ਸਮੇਂ ਜਹਾਂਗੀਰ ਨੇ ਕਿਸ ਸਿੱਖ ਗੁਰੂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਬੰਦੀ ਬਣਾਇਆ ਸੀ? ਗਵਾਲੀਅਰ ਦੇ ਕਿਲ੍ਹੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਬੰਦੀ ਬਣਾਇਆ ਸੀ ਜਹਾਂਗੀਰ ਨੇ। Option number B is the right answer ਹੈ। ਗੁਰੂ ਗੁਰੂ ਹਰਗੋਬਿੰਦ ਸਿੰਘ ਜੀ ਹੈ ਜੋ, ਇਹ ਬਵੰਜਾ ਰਾਜਾਵਾਂ ਨੂੰ ਇਹਨਾਂ ਨੇ ਛੁਡਾਇਆ ਸੀ ਗਵਾਲੀਅਰ ਦੇ ਕਿਲ੍ਹੇ ਵਿੱਚ। ਇਸੇ ਕਰਕੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਬੰਦੀ ਛੋੜ ਬਾਬਾ ਵੀ ਕਿਹਾ ਜਾਂਦਾ ਹੈ। ਨੈਕਸਟ ਹੈ, ਜਹਾਂਗੀਰ ਦਾ ਮਕਬਰਾ ਸਥਿਤ ਹੈ। ਜਹਾਂਗੀਰ ਦਾ ਮਕਬਰਾ ਲਾਹੌਰ ਦੇ ਵਿੱਚ ਸਥਿਤ ਹੈ। Option number C is the right answer ਹੈ। ਜੋ ਜਹਾਂਗੀਰ ਹੈ, ਇਹ ਇੱਕ ਅਜਿਹਾ ਸ਼ਾਸਕ ਹੈ ਦਿੱਲੀ ਸਲਤਨਤ ਦਾ, ਜਿਸ ਦਾ ਮਕਬਰਾ ਇੰਡੀਆ ਤੋਂ ਬਾਹਰ, ਭਾਰਤ ਤੋਂ ਬਾਹਰ ਲਾਹੌਰ ਦੇ ਵਿੱਚ ਹੈ। ਜਹਾਂਗੀਰ ਨੇ ਸੋਲਾਂ ਸੌ ਪੰਜ ਈਸਵੀ ਤੋਂ ਲੈ ਕੇ ਸੋਲਾਂ ਸੌ ਸਤਾਈ ਈਸਵੀ ਤੱਕ ਰਾਜ ਕੀਤਾ ਸੀ।
ਨੈਕਸਟ ਹੈ, ਤੇ ਜਹਾਂਗੀਰ ਨੇ ਫਾਰਸੀ ਦੇ ਵਿੱਚ ਆਪਣੀ ਆਤਮ ਕਥਾ ਤੁਜ਼ਕ ਏ ਜਹਾਂਗੀਰੀ ਦੀ ਰਚਨਾ ਕੀਤੀ ਸੀ। ਨੈਕਸਟ ਹੈ, ਕਿਸ ਯੁੱਧ ਦੇ ਬਾਅਦ ਹੁਮਾਯੂੰ ਭਗੌੜਾ ਬਣ ਗਿਆ? ਜੋ ਹੁਮਾਯੂੰ ਹੈ, ਇਹ ਕਨੌਜ ਦੇ ਯੁੱਧ ਤੋਂ ਬਾਅਦ ਭਗੌੜਾ ਬਣ ਗਿਆ ਸੀ। Option number B is the right answer ਹੈ। ਹੁਮਾਯੂੰ ਨੇ ਪਹਿਲਾਂ ਪੰਦਰਾਂ ਸੌ ਤੀਹ ਤੋਂ ਲੈ ਕੇ ਪੰਦਰਾਂ ਸੌ ਚਾਲੀ ਤੱਕ ਰਾਜ ਕੀਤਾ ਸੀ ਤੇ ਉਸ ਤੋਂ ਬਾਅਦ ਪੰਦਰਾਂ ਸੌ ਪਚਵੰਜਾ, ਯਾਨੀ ਕਿ ਪੰਦਰਾਂ ਸਾਲਾਂ ਬਾਅਦ ਪੰਦਰਾਂ ਸੌ ਪਚਵੰਜਾ ਤੋਂ ਪੰਦਰਾਂ ਸੌ ਛਪੰਜਾ ਇੱਕ ਸਾਲ ਰਾਜ ਕੀਤਾ ਸੀ। ਹੁਮਾਯੂੰ ਨੇ ਜਿਹੜਾ ਕਨੌਜ ਦਾ ਯੁੱਧ ਹੈ, ਇਸ ਨੂੰ ਬਿਲਗਰਾਮ ਦਾ ਯੁੱਧ ਵੀ ਕਿਹਾ ਜਾਂਦਾ ਹੈ। ਪੰਦਰਾਂ ਸੌ ਚਾਲੀ ਦੇ ਵਿੱਚ ਕਨੌਜ ਜਾਂ ਬਿਲਗਰਾਮ ਦੇ ਯੁੱਧ ਦੇ ਵਿੱਚ ਸ਼ੇਰਸ਼ਾਹ ਸੂਰੀ ਨੇ ਇਸ ਨੂੰ ਹਰਾਇਆ ਸੀ ਤੇ ਇਸ ਨੂੰ ਮਤਲਬ ਕਿ ਬਾਹਰ ਜਾਣ ਦੇ ਵਿੱਚ ਜਾਂ ਆਪਾਂ ਕਹੀਏ ਭੱਜ ਜਾਣ ਵਾਸਤੇ ਮਜਬੂਰ ਕਰਤਾ ਸੀ। ਨੈਕਸਟ ਹੈ, ਸਭ ਤੋਂ ਚੰਗੀ ਕਿਸਮ ਦਾ ਸ਼ੋਰਾ ਕਿੱਥੇ ਮਿਲਦਾ ਹੈ? ਸਭ ਤੋਂ ਚੰਗੀ ਕਿਸਮ ਦਾ ਜੋ ਸ਼ੋਰਾ ਮਿਲਦਾ ਹੈ, ਇਹ ਬਿਹਾਰ ਦੇ ਵਿੱਚ ਮਿਲਦਾ ਹੈ। Option number A is the right answer ਹੈ। ਨੈਕਸਟ ਹੈ, ਸਭ ਤੋਂ ਪਹਿਲਾਂ ਆਗਰਾ ਵਿੱਚ ਆਗਰਾ ਵਿੱਚ ਕਿਸ ਮੁਗਲ ਬਾਦਸ਼ਾਹ ਨੇ ਬਾਗ ਦਾ ਨਿਰਮਾਣ ਕਰਵਾਇਆ? ਸਭ ਤੋਂ ਪਹਿਲਾਂ ਪੁੱਛਿਆ ਇਹਨਾਂ ਨੇ, ਸਭ ਤੋਂ ਪਹਿਲਾਂ ਬਾਬਰ ਨੇ ਬਾਗ ਦਾ ਨਿਰਮਾਣ ਕਰਵਾਇਆ ਸੀ ਆਗਰਾ ਦੇ ਵਿੱਚ। Option number A is the right answer ਹੈ, ਕਿਉਂਕਿ ਬਾਬਰ ਨੂੰ ਬਾਗਬਾਨੀ ਦੇ ਨਾਲ ਬਹੁਤ ਪਿਆਰ ਸੀ। ਨੈਕਸਟ ਹੈ, ਨਾਲੰਦਾ ਵਿਸ਼ਵ ਵਿਦਿਆਲਿਆ ਜਾਂ ਨਾਲੰਦਾ ਮਹਾਵਿਹਾਰ ਦੀ ਸਥਾਪਨਾ ਕਿਸ ਦੇ ਸਮੇਂ ਹੋਈ ਸੀ? ਇਹ ਸਥਾਪਨਾ ਹੋਈ ਸੀ ਕੁਮਾਰਗੁਪਤ ਪਹਿਲੇ ਦੇ ਸਮੇਂ। Option number C is the right answer ਹੈ। ਨੈਕਸਟ ਹੈ, ਹਰਸ਼ ਦਾ ਰਾਜਕਵੀ ਬਾਣਭੱਟ ਸੀ। ਜੋ ਹਰਸ਼ ਦਾ ਰਾਜਕਵੀ ਬਾਣਭੱਟ ਸੀ, ਉਹ ਕੀ ਸੀ? ਉਹ ਗਦਿਆਕਾਰ ਸੀ। Option number C is the right answer ਹੈ। ਨੈਕਸਟ ਹੈ, ਹਰਸ਼ਵਰਧਨ ਦਾ ਕੀ ਉਪਨਾਮ ਦਾ ਉਪਨਾਮ ਕੀ ਸੀ? ਜੋ ਹਰਸ਼ਵਰਧਨ ਹੈ, ਇਸ ਦਾ ਉਪਨਾਮ ਸੀ ਸ਼ਿਲਾਦਿੱਤਿਆ। Option number A is the right answer ਹੈ। ਨੈਕਸਟ ਹੈ, ਪ੍ਰਾਰੰਭਕ ਵਰਧਨ ਵੰਸ਼ ਦੇ ਸ਼ਾਸਕ ਕਿਸ ਦੇ ਸਾਮੰਤ ਸਨ? ਪ੍ਰਾਰੰਭਕ ਜੋ ਵਰਧਨ ਵੰਸ਼ ਹੈ, ਇਸ ਦੇ ਸ਼ਾਸਕ ਗੁਪਤਾਂ ਦੇ ਸਾਮੰਤ ਸਨ। Option number B is the right answer ਹੈ। ਨੈਕਸਟ ਹੈ, ਸਤਵਾਹਨ ਕਿਹੜੇ ਵਰਨ ਦੇ ਸਨ? ਸਤਵਾਹਨ ਕੀ ਸਨ? ਇਹ ਬ੍ਰਾਹਮਣ ਸਨ। Option number A is the right answer ਹੈ। ਗਾਥਾ ਸਪਤਸ਼ਤੀ ਦੀ ਰਚਨਾ ਕਿਸ ਨੇ ਕੀਤੀ? ਗਾਥਾ ਸਪਤਸ਼ਤੀ ਦੀ ਰਚਨਾ ਕੀਤੀ ਸੀ ਹਾਲ ਨੇ। Option number B is the right answer ਹੈ। ਨੈਕਸਟ ਹੈ, ਭਾਰਤ ਵਿੱਚ ਵੱਡੇ ਪੈਮਾਨੇ ਤੇ ਸੋਨੇ ਦਾ ਸਿੱਕਾ ਚਲਾਉਣ ਵਾਲਾ ਸ਼ਾਸਕ ਵਾਲੇ ਸ਼ਾਸਕ ਕੌਣ ਸਨ? ਸੋਨੇ ਦੇ ਸਿੱਕੇ ਸਭ ਤੋਂ ਵੱਡੇ ਪੈਮਾਨੇ ਦੇ ਉੱਤੇ ਕੁਸ਼ਾਨਾਂ ਨੇ ਕੁਸ਼ਾਨ ਨੇ ਚਲਾਏ ਸੀ। Option number D is the right answer ਹੈ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important seventeen M C Q. Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਅਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.